ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਦਿਨ ਸ਼ਨੀਵਾਰ ਹੋ ਗਿਆ ਤੇ ਆਪਾਂ ਨੂੰ ਅੱਜ ਛੁੱਟੀ ਆ। ਤੇ ਅੱਜ ਆਪਾਂ ਚਾਹ ਪੀ ਕੇ ਤੇ ਰੈਡੀ ਰੂਡੀ ਹੋ ਗਏ ਆ ਤੇ ਅੱਜ ਸਮਾਨ ਲੈ ਕੇ ਆਵਾਂਗੇ ਘਰ ਦਾ। ਤੇ ਬਾਕੀ ਮੌਸਮ ਬਾਹਰ ਠੀਕ ਆ, ਬੱਦਲ ਜਿਹੇ ਹੋਏ ਆ, 15 ਕੁ ਡਿਗਰੀ ਤੱਕ ਟੈਂਪਰੇਚਰ ਆ। ਤੇ ਇੰਡੀਆ ਫੋਨ ਲਾਇਆ ਪਹਿਲਾਂ, ਸਾਰੇ ਠੀਕ ਠਾਕ ਆ। ਇੱਕ ਦੋ ਥਾਵਾਂ 'ਤੇ ਹੋਈ ਆ, ਡਰੋਨ ਨਾਲ ਹਮਲੇ ਕੀਤੇ ਆ। ਤੇ ਬਾਕੀ ਲਗਭਗ ਸਹੀ ਆ ਸਾਰੇ। ਤੇ ਬਾਕੀ ਜਿਹੜੇ ਨਿਊਜ਼ ਚੈਨਲ ਵਾਲੇ ਜ਼ਿਆਦਾ ਵਧਾ ਚੜ੍ਹਾ ਕੇ ਦੱਸਦੇ ਆ, ਤੇ ਉਹਨੀ ਤਾਂ ਆਪਣੇ ਵਿਊ ਲੈਣੇ ਹੁੰਦੇ ਆ। ਤੇ ਬਾਕੀ ਠੀਕ ਆ ਉੱਦਾਂ ਮੌਸਮ, ਇੰਡੀਆ ਮਾਹੌਲ ਠੀਕ ਆ। ਤੇ ਰੱਬ ਕਰੇ ਇੱਦਾਂ ਹੀ ਸਹੀ ਹੋ ਜਾਵੇ ਸਾਰਾ ਕੁਛ। ਤੇ ਨਹੀਂ ਤਾਂ ਫਿਰ ਪੰਜਾਬ ਨੂੰ ਨੁਕਸਾਨ ਜ਼ਿਆਦਾ ਵਾ ਹੋਣਾ ਆ, ਕਿਉਂਕਿ ਏਅਰਪੋਰਟ ਵੀ ਪੰਜਾਬ ਦੇ ਬੰਦ ਆ। ਤੇ ਬਸ ਇੱਦਾਂ ਹੀ ਰੌਲਾ ਪੈ ਕੇ ਹਟ ਜਾਵੇ ਤਾਂ ਸਹੀ ਆ। ਬਾਕੀ ਇੰਡੀਆ ਲੋਕੀ ਕਰ ਰਹੇ ਕੋਸ਼ਿਸ਼ ਵੀ ਸਮਾਨ ਜਲਦੀ ਤੋਂ ਜਲਦੀ ਘਰ ਆਵੇ, ਰਾਸ਼ਨ ਪਾਣੀ ਇਕੱਠਾ ਕਰੀ ਜਾਂਦੇ ਆ ਤੇ ਤੇਲ ਪਵਾਈ ਜਾਂਦੇ ਆ ਆਪਣੇ ਮੋਟਰਸਾਈਕਲਾਂ ਦੇ ਵਿੱਚ ਵੱਧ ਤੋਂ ਵੱਧ, ਕਿਉਂਕਿ ਕਹਿੰਦੇ ਪੈਟਰੋਲ ਪੰਪ ਬੰਦ ਹੋ ਜਾਣੇ ਆ। ਬਾਕੀ ਪਤਾ ਨਹੀਂ ਹੁਣ ਨਹੀਂ ਬੰਦ ਤਾਂ ਨਹੀਂ ਕਰਦੇ ਹੋਣੀ, ਤੇ ਇੰਨੀ ਹਾਲੇ ਨਹੀਂ ਹੈਗੀ, ਸਹੀ ਆ ਜਿੱਦਾਂ ਮਾਹੌਲ ਜਿੱਦਾਂ। ਤੇ ਬਾਕੀ ਟੀਵੀ ਚੈਨਲ ਵਾਲਿਆਂ ਦਾ ਪਤਾ ਹੀ ਆ ਤੁਹਾਨੂੰ, ਆਪਾਂ ਖਬਰਾਂ ਦੇਖੀਆਂ ਦੀ ਨਹੀਂ, ਦੇਖੀ ਦੀ ਇੰਡੀਆ ਦੀ। ਜਦੋਂ ਲਾਈਏ ਫਿਰ ਆਹੀ ਹੁੰਦਾ, ਲਾਈਵ ਵੀਡੀਓ ਦੇਖੋ, ਅਪਡੇਟ ਹੋ ਗਿਆ, ਇੱਦਾਂ ਹੋ ਗਿਆ, ਹੁਣ ਤੋਂ ਸਭ ਤੋਂ ਵੱਡਾ ਧਮਾਕਾ। ਇਹ ਚੀਜ਼ਾਂ ਜਦੋਂ ਬੰਦਾ ਦੇਖਦਾ ਫਿਰ ਉਹਦਾ ਉਹੀ ਉਸ ਤਰ੍ਹਾਂ ਦਿਮਾਗ ਹੋ ਜਾਂਦਾ। ਇਸ ਕਰਕੇ ਆਪਾਂ ਇਹ ਨਿਊਜ਼ ਚੈਨਲ ਘੱਟ ਹੀ ਦੇਖੀਦੇ। ਤੇ ਬਾਕੀ ਜਾਂਦੇ ਹੁਣ ਸਮਾਨ ਲੈਣ, ਤੇ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਬਲੌਗ ਨੂੰ ਆਪਾਂ ਕੰਟੀਨਿਊ ਕਰਦੇ ਹਾਂ। ਤੇ ਰੱਬ ਕਰੇ ਇੱਦਾਂ ਹੀ ਜੰਗ ਹਟ ਜਾਵੇ, ਰੌਲਾ ਰੂਲਾ ਪੈ ਕੇ ਹਟ ਜਾਵੇ ਤਾਂ ਵਧੀਆ ਹੈ। ਤੇ ਕਿਉਂਕਿ ਨੁਕਸਾਨ ਤਾਂ ਫਿਰ ਦੋਨਾਂ ਧਿਰਾਂ ਦਾ ਹੋਣਾ ਹੀ ਆ, ਪਤਾ ਹੀ ਆ। ਬਾਕੀ ਜਿਹੜੇ ਪਿੰਡ ਜਿਹੜੇ ਆਪਣੇ ਸਰਹੱਦਾਂ ਲਾਗੇ ਆ, ਉਹਨਾਂ ਥੋੜ੍ਹੀ ਜ਼ਿਆਦਾ ਆ, ਕਿਉਂਕਿ ਖਾਲੀ ਕਰ ਰਹੇ ਕਈ ਪਿੰਡ, ਉਹਨਾਂ ਪ੍ਰੋਬਲਮ ਜ਼ਿਆਦਾ ਆਉਂਦੀ ਆ, ਕਿਉਂਕਿ ਪੂਰੇ ਬਾਰਡਰ ਦੇ ਲਾਗੇ ਜਿਹੜੇ ਪਿੰਡ ਆ। ਚਲੋ ਸਭ ਕੁਝ ਪਹਿਲਾਂ ਤਰ੍ਹਾਂ ਹੋ ਜਾਵੇ ਤਾਂ ਸਹੀ ਆ। ਤੇ ਚਲੋ ਆਪਾਂ ਬਲੌਗ ਨੂੰ ਕੰਟੀਨਿਊ ਕਰਦੇ ਹਾਂ, ਤੁਸੀਂ ਬਣੇ ਰਹੋ ਬਲੌਗ ਦੇ ਨਾਲ।
ਹਾਂਜੀ, ਬੈਠੇ ਆ ਹੁਣ ਇੱਥੇ, ਮਾੜਾ ਜਿਹਾ ਖਾ ਲਈਏ ਤੇ ਬਾਅਦ ਚ ਜਾਂਦੇ ਆ ਸਮਾਨ ਲੈਣ। ਤੇ ਫਿਰ ਸ਼ਾਨਾ।
ਕੀ ਖਾਣਾ?
ਸ਼ਾਨਾ ਕਿੱਦਾਂ? ਠੀਕ ਆ? ਕੀ ਖਾਣਾ ਤੈਂ? ਬਰਗਰ ਛੋਟਾ?
Mama, I want meat I want
ਕੀ ਖਾਣਾ ਵੀਰੇ? ਚਿਕਨ ਨਗਟ? ਬਰਗਰ ਨਹੀਂ ਖਾਣਾ?
ਚਲੋ ਸਤਿ ਸ੍ਰੀ ਅਕਾਲ ਕਰ ਦੇ। ਹੱਥ ਜੋੜ ਕੇ। ਠੀਕ, ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ।
ਕੀ ਖਾਣਾ ਵੀਰ ਨੇ?
Mom, chicken nugget.
ਤੇ ਆਪਣਾ ਨੰਬਰ ਹੈਗਾ ਹੈ 83।
Chicken nugget.
ਇਹਦੇ ਵਿੱਚ ਪੁੱਠਾ ਦਾ ਇਹਦਾ।
ਹਾਂ। ਬੈਠਾ ਵੀ ਬੰਦਾ ਪੁੱਠਾ ਏਦਾਂ ਲੱਗਣਾ, ਬੈਠਾ ਤਾਂ ਉੱਧਰ ਤੈਨੂੰ ਲੱਗਣਾ ਉੱਧਰ।
ਹਾਂ।
ਸ਼ਾਨ ਦੇ ਵਾਲ ਦੇਖ ਲਾ, ਅੱਜ ਦੇਖੀਂ ਸ਼ਾਨ ਦੀ ਸ਼ਕਲ ਬਦਲ ਜਾਣੀ ਵਾਲ ਕਟਾ ਕੇ।
ਸ਼ਾਨ ਦੇ ਬਾਅਦ ਚ ਵਾਲ ਕਟਾਉਣੇ ਆ। ਵੱਡੇ ਹੋਏ ਆ ਵੀਰ ਦੇ ਵੀ। ਵੀਰੇ, ਥੱਲੇ ਆ ਇੱਕ ਭੇਲੂ।
No.
ਨੋ। ਓਕੇ, ਨੋ।
ਸੋਹਣਾ ਲੱਗੂਗਾ।
ਸ਼ਾਨ, ਕੀ ਬਣਾਇਆ ਤੂੰ? ਆਪਾਂ ਬਣਾਇਆ ਵੀਰ ਨੇ ਚਿਕਨ ਨਗਟ। Buono?
ਉਹ ਨਾਲੇ ਹਿੱਲੀ ਕਰੀ ਪਰ ਅੰਦਰ ਠਰਕ ਵੀ ਨਹੀਂ ਹੈਗੀ ਸਾਰੀ ਨਾ।
ਠੀਕ ਆ, ਸਹੀ ਆ ਨਾ, ਗਰਮੀ ਜ਼ਿਆਦੀ ਨਾ। ਮੇਰਾ ਦੇ ਲਾ।
ਭੁੱਖ ਲੱਗੀ ਆ। ਇਹ ਸਾਰੇ।
ਸਭ ਦੇ ਲਾ।
ਆ ਵੀ ਲੱਗੀਆਂ ਨੇ ਸ਼ਾਨ।
ਹਾਂ, ਇਹ ਤਾਂ ਗੋਕੂ ਵਾਲੀ ਆ।
ਡਰੈਗਨ ਬਾਲ।
ਆਹ ਰੰਗ ਫਿੱਕਾ ਜਿਹਾ ਆ, ਫਿਰ ਹੋਰ ਤਰ੍ਹਾਂ ਹੋ ਜਾਂਦਾ। ਹਾਂ, ਸੋਹਣੀ ਆ ਵੀ ਆ ਪਸੰਦ।
ਆਹ ਸਹੀ ਹੈ।
ਆਹ ਜਿਆਦਾ ਸੋਹਣੀ ਆ। ਇਹ ਵੀ ਹੈਗੀ ਆ ਦੇ
ਸਾਈਜ਼ ਕਿੰਨਾ ਦਾ?
ਮੈਂ ਸ਼ਾਮ ਨੇ
ਪੋਕੀਮੋਨ ਵਾਲੀ।
12 ਸਾਲਾਂ ਦਾ ਹੋ ਗਿਆ।
12 ਹੀ 9।
ਆਹ ਤਾਂ ਡਾਇਨਾਸੌਰ ਵਾਲੀ ਆ।
ਹਾਂ,
ਆ ਦੇ
ਇਹ ਕਾਲੇ ਕੱਪੜੇ ਦਾ ਸੋਹਣਾ ਲੱਗਦਾ।
ਡਾਇਨਾਸੌਰ।
ਆਹ ਸਹੀ ਆ ਨਾ?
ਆਹ ਸਹੀ ਆ।
ਉਹ ਵੀ ਨਹੀਂ ਹੈਗੇ ਨਹੀਂ ਸ਼ਾਨੇ ਦੇ ਆਹ ਰੰਗ ਪਾਇਆ ਨਹੀਂ ਸੋਹਣਾ ਲੱਗਦਾ। ਸੋਹਣਾ। ਸ਼ਾਨੇ ਨੇ ਹੁਣ ਆਹੀ ਲੈਣਾ।
ਇਹਨੂੰ ਪਸੰਦ ਆ।
ਪਸੰਦ ਤਾਂ ਹੈਗੀ, ਪਾਈ ਵੀ ਸੋਹਣੀ ਲੱਗਣੀ ਹੈ। ਬੁੱਲ ਵੱਡੀ ਆ ਥੋੜੀ ਹਲਾ ਪਤਾ ਨਹੀਂ ਫੜ। ਉਹ ਉੱਥੇ ਸ਼ੀਸ਼ਾ, ਉੱਥੇ ਦੇਖ ਕੇ ਆ ਸ਼ੀਸ਼ੇ ਵਿੱਚ।
ਦਿਖਾ ਤਾ ਇੱਧਰ। ਠੀਕ ਆ।
ਕਿੱਥੇ ਆ ਸ਼ੀਸ਼ਾ?
ਲਓ ਵੀ, ਤੂੰ ਥੋੜਾ ਜਿਹਾ ਲੈ ਲੈ ਆਪਾਂ ਸਮਾਨ, ਹੁਣ ਜਸੇਰਾ ਚੱਲਦੇ ਆ। ਠੀਕ ਹੈ ਜਾਨੀ?
ਕੱਪੜੇ ਦੀ ਸ਼ਾਨੇ ਨੇ ਖਰੀਦ ਲਏ।
ਸ਼ਾਮ ਦੇ ਲੈ ਥੋੜੇ ਜਿਹੇ।
ਸ਼ਾਨ ਦੀ ਤਵੀਤ ਦੀ ਹੋਈ ਸ਼ਾਪਿੰਗ।
ਵੀ ਚੱਲੀਏ।
Yeah.
ਚਲੇ।
ਇੱਥੇ ਭੂੜ ਦੀ ਪੈਂਦੀ ਮਾੜੀ ਮਾੜੀ। ਆ ਲੈ।
ਹਲਾ ਦੇਖ ਲਈ ਆਪਣੇ ਜ਼ਿਆਦਾ ਮੌਸਮ ਖਰਾਬ ਹੋਣਾ।
ਹੁਣ
What?
ਕੋਨੇ ਚ ਆ ਗਏ ਆਪਾਂ
I'm not walking. No. I'm not. I hit you.
ਤੇ ਸਮਾਨ ਲੈ ਲਈਏ ਇੱਥੋਂ ਦੀ।
Babo, call it.
ਖੋਲਦੇ ਆ। ਮੰਮੀ ਦੀ ਹੈਲਪ ਕਰਾ ਇੱਥੇ।
Mama ਕਿੱਥੇ ਆ?
ਹੋਰ ਠੀਕ ਆ।
Mama! That's mine, huh? Where are you?
ਭੀੜ ਘੱਟ ਹੀ ਆ ਅੱਜ।
<gasps> Babu, you're not getting enough. You're not here. You are fired.
Fire ਕਰਾਵਾਂ ਇਹਨੂੰ? ਫਾਇਰ ਕਰਾਵਾਂ?
No. You are my teammate. You my teammate. You.
ਕੀ ਯੂ ਖੋਲ।
Hmm?
ਕੀ ਇਹ ਘਰੇ ਜਾ ਕੇ ਉੱਥੇ ਨਾਟ ਨਾ ਖੋਲਣਾ। ਅੱਛਾ ਅਬੇ ਨੇ
Babu, Babu. Hey, Babu. Please. My teammate talk to me, mate. Touch. Touch!
ਬੋ ਦੇਖ ਲੈ ਕਸਤਰੋਲੋ ਵਾਲੀ ਜਿਹੜੀ।
ਉਹ ਆ ਦੇ
ਹਾਂ ਯਾਰ, ਨਿਸ਼ਾਨ ਆ ਦੇ ਲਿਖਿਆ।
ਕੰਟਰੋਲ ਨੋ ਦੀ ਆ।
ਇਹ ਇਹ ਵੀ
ਆ ਵਾਲੀ, ਹਾਂ। ਨੋ, ਇਹ ਨਹੀਂ, ਆ ਸਹੀ ਆ।
ਚਲੋ।
ਅਮੀ।
ਸਮਾਨ ਲੈ ਲਿਆ ਆਪਾਂ ਹੁਣ ਤੇ ਹੁਣ ਮਾੜਾ ਜਿਹਾ ਜਾਣਾ ਅੰਦਰ ਚਨੀਜੀਆਂ ਦੇ, ਫਿਰ ਦੇਖਦੇ ਉੱਥੋਂ। ਸ਼ਨੀ ਖੁੱਲ ਗਿਆ। ਤੇ ਅੱਜ ਕੋਈ ਮੈਚ ਵੀ ਹੈ ਨਹੀਂਗਾ, ਮੈਚ ਵੀ ਰੱਦ ਕਰਤੇ ਵੀ ਇੱਕ ਹਫ਼ਤੇ ਲਈ। ਦੇਖੋ ਹੁਣ ਹੁੰਦੇ ਕਿ ਨਹੀਂ। ਪੰਜਾਬ ਦੀ ਕਿਸਮਤ ਹੀ ਮਾੜੀ ਆ। ਹੁਣ ਇਹ ਪੰਜਾਬ ਦੀ ਟੀਮ ਵਧੀਆ ਖੇਡਦੀ ਸੀਗੀ ਤੇ ਆਹ ਕੰਮ ਹੋ ਗਿਆ ਵਿੱਚ। ਤੇ ਵੀਰਵਾਰ ਮੈਚ ਚੱਲ ਰਿਹਾ ਸੀਗਾ ਧਰਮਸ਼ਾਲਾ 'ਚ ਪੰਜਾਬ ਦਾ ਤੇ ਦਿੱਲੀ ਦਾ, ਵਿੱਚੇ ਰੋਕਤਾ, ਲਾਈਟਾਂ ਬੰਦ ਕਰਤੀਆਂ ਉਹਨੇ। ਪੰਜਾਬ ਵਧੀਆ ਖੇਡਦੀ ਸੀਗੀ।
ਨਿਸ਼ਾਨ, ਤੂੰ ਖਾਣਾ?
ਕਿਸਮਤ ਮਾੜੀ ਹੈ।
ਕੀ?
ਹਾਂ।
ਨਾ, ਇਹ ਨਹੀਂ।
ਉਹ ਤੂੰ ਖਾਣਾ?
ਕੀ ਨੋ।
ਠੀਕ ਹੈ, ਜਾ ਕੇ।
ਲਓ ਵੀ, ਗੱਡੀ ਤੇ ਵੀ ਆਪਾਂ ਲਿਖਾਤਾ JOHAL ITALY VLOGS। Share ਕਰਦੇ ਹੁਣ। ਵੀਰ ਹੋਣੀ ਹੋ ਗਏ ਗੰਜੇ, ਸ਼ਾਨ ਦੇ ਵੀ।
ਹੋਰ ਪੇਪਰ ਕਿੱਥੇ ਗਿਆ?
ਪਤਾ ਨਹੀਂ, ਪਤਾ ਹੋਣਾ।
ਹਾਂਜੀ, ਹੁਣ ਆਪਾਂ ਇਹਨਾਂ ਦੇ ਬਾਲ ਕਟਾ ਲਿਆ ਤੇ ਚੱਲੇ ਹੁਣ ਘਰ ਨੂੰ। ਤੇ ਬਾਕੀ ਆ ਫੇਸਬੁੱਕ ਤੇ ਦੇਖਿਆ ਸੀ, ਹੁਣ ਕਹਿੰਦੇ ਜੰਗ ਖਤਮ ਹੋ ਗਈ ਹੈ, ਸਮਝੌਤਾ ਹੋ ਗਿਆ। ਚਲੋ ਵਧੀਆ ਗੱਲ ਆ, ਇੱਦਾਂ ਹੀ ਹੋ ਜਾਏ ਤਾਂ ਸਹੀ ਆ ਹੁਣ। ਬਾਕੀ ਦੱਸਿਓ ਤੁਸੀਂ ਕਿੱਦਾਂ ਇੰਡੀਆ ਵਾਲਿਓ, ਕਿੱਦਾਂ ਸਹੀ ਆ ਬੋਨਾ ਸ਼ਾਨੀ। ਚਲੋ ਬਲੌਗ ਦਾ ਆਪਾਂ ਐਂਡ ਕਰਦੇ ਹਾਂ, ਮਿਲਦੇ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਧੰਨਵਾਦ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਸਤਿ ਸ੍ਰੀ ਅਕਾਲ।